ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਅਤੇ ਚੰਗਰ ਦੇ ਇਲਾਕੇ ਤੋਂ ਬਾਅਦ ਪ੍ਰਵਾਸੀਆਂ ਨੂੰ ਪਿੰਡਾਂ ਵਿੱਚ ਕੱਢਣ ਲਈ ਗੜ੍ਹਸ਼ੰਕਰ ਦੇ ਪਿੰਡਾਂ ਵਿੱਚ ਵੀ ਮਤੇ ਪੈਣੇ ਸ਼ੁਰੂ ਹੋ ਗਏ ਹਨ। ਗੜ੍ਹਸ਼ੰਕਰ ਦੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਪੰਚਾਇਤ ਇਹ ਫੈਸਲਾ ਕਰਦੀ ਹੈ ਕਿ ਪ੍ਰਵਾਸੀ ਭਈਆ ਕੋਈ ਵੀ ਪਿੰਡ ਵਿੱਚ ਨਹੀਂ ਰਹੇਗਾ, ਉਹਨਾਂ ਦੀਆਂ ਵੋਟਾਂ ਨਹੀਂ ਬਣਨਗੀਆਂ, ਜੇ ਬਣੀਆਂ ਹੋਈਆਂ ਹਨ ਤਾਂ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ। ਲਓ ਅੱਗੇ ਦੇਖੋ ਵੀਡੀਓ।
ਪ੍ਰਵਾਸੀਆਂ ਨੂੰ ਕੋਈ ਪਿੰਡ ਵਿੱਚ ਰਹਿਣ ਲਈ ਜਗ੍ਹਾ ਨਹੀਂ ਦਊਂਗਾ। ਠੀਕ ਹੈ ਜੀ। ਤੇ ਇਹ ਆ ਪ੍ਰਵਾਸੀਆਂ ਦੀ ਕੋਈ ਵੋਟ ਨਹੀਂ ਬਣੂਗੀ ਇੱਥੇ।
ਠੀਕ ਹੈ ਜੀ। ਜਿਨ੍ਹਾਂ ਦੀਆਂ ਬਣੀਆਂ ਉਹ ਕੈਂਸਲ ਹੋਣੀਆਂ ਚਾਹੀਦੀਆਂ।
ਜਿਹੜੀਆਂ ਵੋਟਾਂ ਬਣੀਆਂ ਆ, ਉਹ ਮਤਾ ਪਾ ਕੇ ਉਹਨੂੰ ਕੈਂਸਲ ਕਰਾਵਾਂਗੇ। ਠੀਕ ਹੈ ਜੀ, ਉਹ ਕੈਂਸਲ ਹੀ ਹੋਣੀਆਂ ਚਾਹੀਦੀਆਂ ਆ। ਠੀਕ ਹੈ ਜੀ। ਹਾਂਜੀ, ਹਾਂਜੀ, ਉਹ ਬਣੀਆਂ ਉੱਥੇ ਰੱਖਣਾ। ਪ੍ਰਵਾਸੀਆਂ ਨੂੰ ਕੋਈ ਆਪਣੇ ਘਰ ਜਾਂ ਮੋਟਰ ਦੇ ਵਿੱਚ ਪਨਾਹ ਨਹੀਂ ਦਊਂਗਾ ਮੋਟਰਾਂ ਤੇ। ਹੁਣ ਇਹ ਆ ਵੀ ਵਾਰਦਾਤ ਕਰਕੇ ਮੋਟਰਾਂ ਤੇ ਲੁਕੀ ਜਾਂਦੇ, ਸਾਨੂੰ ਨਹੀਂ ਪਤਾ ਵੀ ਮੋਟਰ ਤੇ ਕਿਸੇ ਦੀ ਕੌਣ ਬੈਠਾ, ਕੌਣ ਨਹੀਂ ਬੈਠਾ।
ਬਾਹਰੋਂ ਬੰਦੇ ਆਏ ਤੇ
ਠੀਕ ਆ, ਜਿਹੜਾ ਬੰਦਾ ਰੱਖਣਾ ਚਾਹੁੰਦਾ ਆ ਮੋਟਰ ਤੇ, ਚਲੋ ਜ਼ਿਮੀਂਦਾਰ ਭਰਾ ਨੇ ਕਿਸੇ ਨੇ ਰੱਖਣਾ ਆ, ਉਹਦਾ ਆਈਡੀ ਪ੍ਰੂਫ ਲੈ ਕੇ ਪਹਿਲਾਂ ਪੰਚਾਇਤ ਨੂੰ ਜਮ੍ਹਾਂ ਕਰਾਊਂਗਾ, ਫਿਰ ਪੰਚਾਇਤ, ਫਿਰ ਥਾਣੇ ਦੇ ਵਿੱਚ ਉਹਦੀ ਵੈਰੀਫਿਕੇਸ਼ਨ ਕਰਾਊਂਗਾ। ਵੈਰੀਫਿਕੇਸ਼ਨ ਹੋਣ ਤੋਂ ਬਾਅਦ ਉਹ ਆਪਣਾ ਰੱਖਣ ਦਾ ਹੱਕਦਾਰ ਬਣਦਾ ਆ। ਠੀਕ ਆ, ਉਹਨੂੰ ਰੱਖਣ ਦੀ ਜ਼ਿੰਮੇਵਾਰੀ ਵੀ ਉਸੇ ਜ਼ਿਮੀਂਦਾਰ ਦੀ ਹੋਊਗੀ, ਜਿਹਦੀ ਜ਼ਿਮੀਂਦਾਰ ਦੀ ਮੋਟਰ ਤੇ ਬੈਠਾ ਆ। ਜਾਂ ਜਿਹਦੇ ਘਰ ਦੇ ਵਿੱਚ, ਜਾਂ ਘਰ ਦੇ ਵਿੱਚ ਤਾਂ ਨਹੀਂ ਬੈਠਣ ਦਿਆਂਗੇ। ਠੀਕ ਆ, ਪਿੰਡ ਦੇ ਵਿੱਚ ਨਹੀਂ, ਘਰ 'ਚ ਨਹੀਂ ਕਿਸੇ ਨੂੰ ਬੈਠਣਾ ਨਾ। ਇਹਨਾਂ ਨੂੰ ਕੋਈ ਕਿਰਾਏ ਤੇ ਨਹੀਂ ਰੱਖੂੰਗਾ ਆਪਣੇ ਪਿੰਡ ਦੇ ਵਿੱਚ, ਨਾ ਘਰ ਤੇ, ਨਾ ਮੋਟਰ ਤੇ, ਨਾ ਬਾਹਰ ਕਿਤੇ। ਜਿਹੜਾ ਕੋਈ ਵੀ ਸਮਾਨ ਦਾ, ਕੋਈ ਸਬਜ਼ੀ ਆ ਜਾਂ ਕੋਈ ਇਦਾਂ ਦਾ ਮਨਿਆਰੀ ਦਾ ਸਮਾਨ ਕੋਈ ਵੇਚਣ ਆਉਂਦਾ, ਪਹਿਲੀ ਤਾਂ ਗੱਲ ਉਹਦੀ ਪਿੰਡ ਦੇ ਵਿੱਚ ਐਂਟਰੀ ਨਹੀਂ ਹੋਣੀ ਚਾਹੀਦੀ, ਜਿਹੜਾ ਭਈਆ ਵੇਚਣ ਆਉਂਦਾ ਜਾਂ ਕੋਈ ਵੀ ਆਉਂਦਾ। ਜਿਹੜਾ ਸਮਾਨ ਵਾ, ਸਬਜ਼ੀ ਆ, ਕੁਛ ਵੀ ਆ, ਆਪਣੇ ਭਾਈਚਾਰੇ, ਆਪਣੇ ਪੰਜਾਬੀਆਂ ਤੋਂ ਹੀ ਲਿਆ ਜਾਵੇ। ਠੀਕ ਆ, ਬਾਹਰੋਂ ਜਾਂ ਕੋਈ ਆਉਂਦਾ, ਕਈ ਬੰਦੇ ਨਾ ਉਹਦੇ ਆ ਜਾਂਦੇ ਆ ਵੀ ਅਸੀਂ ਤਾਂ ਇੱਥੇ ਸਬਜ਼ੀ ਵੇਚਣ ਚੱਲ ਜਾਂਦੇ ਆ, ਜਾਂ ਉਹਦੇ ਕੋਈ ਮੰਗਣ ਆ ਜਾਂਦੇ ਆ, ਮੰਗਣ ਉਹਦੇ ਵਿੱਚ ਸਾਨੂੰ ਕੀ ਪਤਾ ਵੀ ਉਹ ਕੌਣ ਹੈਗੇ, ਕੌਣ ਨਹੀਂ ਹੈਗੇ। ਠੀਕ ਆ, ਮੰਗਣ ਜਿਹੜੇ ਆਉਂਦੇ ਆ, ਉਹ ਵੀ ਕੋਈ ਕਾਂਡ ਕਰਕੇ ਜਾ ਸਕਦੇ ਆ। ਪ੍ਰਵਾਸੀਆਂ ਨੂੰ ਕੋਈ ਪਿੰਡ ਦੇ ਵਿੱਚ ਨਾ ਜ਼ਮੀਨ ਮੁੱਲ ਨਹੀਂ ਵੇਚੂੰਗਾ। ਠੀਕ ਆ ਜੀ, ਇਹਨਾਂ ਨੂੰ ਨਹੀਂ ਵੇਚਣੀ, ਬੇਸ਼ੱਕ ਚਾਰ ਪੈਸੇ ਘੱਟ ਲੈ ਲਓ, ਆਪਣੇ ਪੰਜਾਬੀ ਭਰਾ ਨੂੰ ਦੇ ਦਿਓ। ਠੀਕ ਆ ਜੀ। ਜਿਨ੍ਹਾਂ ਘਰਾਂ ਦੇ ਵਿੱਚ ਹੁਣ ਪੰਜਾਬੀ ਰਹਿੰਦੇ ਆ, ਕਿਰਾਏ ਤੇ ਬਿਠਾ ਲਿਓ, ਚਾਹੇ ਜਿਸ ਤਰ੍ਹਾਂ ਰਾਖੀ ਨੂੰ ਬਿਠਾ ਲਿਓ, ਕਿਸੇ ਕਿਸਮ ਦਾ ਬਿਠਾ ਲਿਓ, ਉਹ ਆਪਣਾ ਟਾਈਮ ਦੇ ਦੇਣ ਵੀ ਉਹ ਉਹਨਾਂ ਨੂੰ ਕਿੰਨੇ ਟਾਈਮ ਦੇ ਵਿੱਚ ਇੱਥੋਂ ਘਰੋਂ ਮਤਲਬ ਕੱਢਣਗੇ ਉਹ। ਠੀਕ ਆ, 30 ਤਰੀਕ ਠੀਕ ਆ ਜੀ, 30 ਤਰੀਕ ਠੀਕ ਆ। ਦੇਖੋ, ਐਸ ਮਹੀਨੇ ਦੀ 30/9/2025 ਤੱਕ ਜਿਨ੍ਹਾਂ ਦੇ ਘਰਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਆ, ਉਹ ਆਪਣੇ ਉਹਨਾਂ ਨੂੰ ਘਰੋਂ ਕੱਢ ਦੇਣ। ਠੀਕ ਆ, ਆਪਣਾ ਅਰੇਂਜਮੈਂਟ ਜਿੱਥੇ ਮਰਜ਼ੀ ਕਰਨ, ਜਿੱਥੇ ਮਰਜ਼ੀ ਜਾਣ, ਉਹ ਸਾਡੇ ਪਿੰਡ ਦੇ ਵਿੱਚੋਂ 30 ਤਰੀਕ ਤੱਕ ਚਲੇ ਜਾਣ।
ਇਹ ਘਰ ਵਾਲੇ ਦੀ ਜ਼ਿੰਮੇਵਾਰੀ
ਇਹ ਉਹਨਾਂ ਦੇ ਘਰ ਵਾਲਿਆਂ